ਸਾਡੇ ਅੰਦਰ ਦਾ ਪਰਮੇਸ਼ਰ ਆ ਗਿਆ। ਇਸ ਲਈ ਅਗਰ ਬਾਈ ਫੇਰ ਵੀ ਤੁਹਾਡਾ ਮਨ ਨਹੀਂ ਟਿਕਦਾ ਵੀ ਨਹੀਂ ਨਹੀਂ ਮੈਂ ਤਾਂ ਜੀ ਫੋਟੋ ਨਹੀਂ ਰੱਖਣੀ ਆਪਣੇ ਘਰ ਦੇ ਵਿੱਚ, ਤਾਂ ਅੱਛਾ ਇਹ ਹੈ ਕਿ ਅਗਰ ਬਾਈ ਤੁਹਾਡੇ ਗੁਆਂਢ ਵਿੱਚ ਉਸੇ ਧਰਮ ਨੂੰ, ਜਿਹੜੇ ਧਰਮ ਦੇ ਤੁਹਾਡੇ ਘਰੇ ਫੋਟੋਆਂ ਪਈਆਂ ਨੇ, ਉਸੇ ਧਰਮ ਨੂੰ ਮੰਨਣ ਵਾਲੇ ਬਹੁਤ ਨੇ ਦੁਨੀਆ ਦੇ ਵਿੱਚ। ਤੁਹਾਡਾ ਗੁਆਂਢੀ ਮੰਨਣ ਵਾਲਾ ਹੈ, ਤੁਹਾਡਾ ਰਿਸ਼ਤੇਦਾਰ ਮੰਨਣ ਵਾਲਾ ਹੈ, ਚੱਕੋ ਫੋਟੋਆਂ, ਕੀ ਕਰ ਦੋ, ਉਸ ਨੂੰ ਸਮਾ ਦਿਓ। ਜਿਹੜਾ ਸਮਾਨ ਤੁਸੀਂ ਆਪਣੇ ਘਰੇ ਨਹੀਂ ਰੱਖਣਾ, ਕੀ ਕਰ ਦੋ, ਉਹਨੂੰ ਫੋਟੋ ਸਮਾਨ ਨੂੰ ਅਗਲੇ ਨੂੰ, ਗੁਆਂਢੀ ਨੂੰ, ਰਿਸ਼ਤੇਦਾਰ ਨੂੰ ਦੇ ਦਿਓ। ਮਚਾਉਣ ਦੇ ਨਾਲੋਂ ਅੱਛਾ ਹੈ ਤੁਸੀਂ ਉਹ ਫੋਟੋ ਉਹਨਾਂ ਲੋਕਾਂ ਨੂੰ ਦੇ ਦਿਓ ਜੋ ਉਹ ਚੀਜ਼ਾਂ ਤੇ ਵਿਸ਼ਵਾਸ ਕਰਦੇ ਆ। ਸਮਝ ਆਈ ਕਿ ਨਹੀਂ ਆਈ ਗੱਲ? ਫਿੱਟ ਪੈਂਦੀ ਕਿ ਨਹੀਂ ਪੈਂਦੀ? ਠੀਕ ਹੈ, ਕਿਉਂਕਿ ਉਹਦਾ ਵਿਵਾਦ ਨਹੀਂ ਹੋਏਗਾ। ਜੋ ਤੁਸੀਂ ਮਚਾਓਗੇ ਉਹਦਾ ਵਿਵਾਦ ਹੋਏਗਾ, ਉਹਦਾ ਮੁੱਦਾ ਖੜਾ ਹੋਏਗਾ। ਉਹਦੇ ਉਹਦੇ ਕਰਕੇ ਸਾਡੇ ਰੱਬ ਦਾ ਨਾਮ, ਸਾਡੀ ਚਰਚ ਦਾ ਨਾਮ, ਸਾਡੇ ਬੱਚਿਆਂ ਦਾ ਨਾਮ ਕੀ ਹੋਏਗਾ? ਬਦਨਾਮ ਹੋਏਗਾ। ਅੱਜ ਕਿੰਨੀਆਂ ਵੀਡੀਓ ਆਪਾਂ ਦੇਖਦੇ ਹਾਂ, ਫਲਾਣੇ ਥਾਂ ਵਿਰੋਧ ਕੀਤਾ ਗਿਆ ਜੀ, ਫਲਾਣੇ ਥਾਂ ਵਿਰੋਧ ਕੀਤਾ ਗਿਆ ਜੀ। ਕਈ ਪਾਸਟਰ ਕਹਿੰਦੇ ਜੀ ਵਿਰੋਧ ਤਾਂ ਹੋਣ ਦਿਓ ਜੀ, ਫੇਰ ਹੀ ਪਤਾ ਲੱਗੂ, ਦੇਖੋ ਉਹ ਪਾਸਟਰ ਦਾ ਵਿਰੋਧ ਹੋਇਆ ਸੀ, ਉਹ ਕਿੰਨਾ ਉੱਚਾ ਚਲਾ ਗਿਆ। ਅਰੇ ਬਾਈ, ਵਿਰੋਧ ਤਿੰਨ ਤਰ੍ਹਾਂ ਦੇ ਵਿਰੋਧ ਨੇ। ਇੱਕ ਹੈਗਾ ਪਰਮੇਸ਼ਰ ਦੇ ਵੱਲੋਂ ਵਿਰੋਧ, ਇੱਕ ਹੈਗਾ ਤੁਹਾਡੇ ਗਲਤੀਆਂ ਦੇ ਕਰਕੇ ਵਿਰੋਧ, ਇੱਕ ਹੈਗਾ ਸ਼ੈਤਾਨ ਦੇ ਕਰਕੇ ਵਿਰੋਧ। ਤੁਹਾਡਾ ਵਿਰੋਧ ਕਿਹੜਾ ਹੋ ਰਿਹਾ ਇਹ ਸੋਚੋ ਬੈਠ ਕੇ। ਵਚਨ ਕਹਿੰਦਾ ਜਿਹਦੀ ਵੱਲ ਪਰਮੇਸ਼ਰ ਹੈ ਉਹਦਾ ਕੋਈ ਵਿਰੋਧੀ ਨਹੀਂ ਹੋ ਸਕਦਾ। ਤਾਰੀਫ ਕਰੋ ਯਿਸੂ ਮਸੀਹ ਦੇ ਸਾਮਰਥੀ ਨਾਮ ਮੇ, ਹਾਲੇਲੂਇਆ। ਜਿਹਦੀ ਵੱਲ ਪਰਮੇਸ਼ਰ ਹੈ ਉਹਦਾ ਕੋਈ ਵਿਰੋਧੀ ਨਹੀਂ ਹੋ ਸਕਦਾ। ਕਈ ਕਹਿੰਦੇ ਜੀ ਜਿਹੜਾ ਜਿਹੜੇ ਪਾਸਟਰ ਦਾ ਵਿਰੋਧ ਹੀ ਨਹੀਂ ਹੁੰਦਾ ਉਹ ਪਾਸਟਰ ਨਹੀਂ ਹੈ, ਉਹ ਸੇਵਾ ਨਹੀਂ ਹੈ। ਅਰੇ ਭਾਈ, ਆਪ ਭੁਲੇਖੇ ਚੋਂ, ਆਪ ਹਨੇਰੇ ਚੋਂ, ਕਿਉਂਕਿ ਤੁਹਾਡੇ ਦਿਮਾਗ ਦੇ ਵਿੱਚ ਸ਼ੈਤਾਨ ਨੇ ਇੱਕ ਚੀਜ਼ ਫਸਾਤੀ ਵੀ ਵਿਰੋਧ ਤਾਂ ਹੋਊਗਾ। ਜਦੋਂ ਬੋਲੀ ਜਾਂਦੇ ਹੋ ਵਿਰੋਧ ਹੋਊਗਾ ਤਾਂ ਹੋਏਗਾ। ਵਚਨ ਕਹਿੰਦਾ ਜੈਸਾ ਤੇਰਾ ਵਿਸ਼ਵਾਸ ਹੋਏਗਾ ਵੈਸਾ ਤੇਰੀ ਲਾਈਫ ਦੇ ਵਿੱਚ ਹੋਏਗਾ, ਜੈਸੀ ਤੇਰੀ ਨੇਚਰ ਤੇਰੇ ਲਈ ਵੈਸਾ ਹੋ ਜਾਏਗਾ। ਇਸ ਲਈ ਮੈਂ ਵਿਸ਼ਵਾਸ ਨਹੀਂ ਰੱਖਦਾ ਕਿ ਮੇਰਾ ਵਿਰੋਧ ਹੋਏਗਾ, ਇਸ ਲਈ ਮੈਂ ਵਿਸ਼ਵਾਸ ਨਹੀਂ ਰੱਖਦਾ ਕਿ ਮੇਰਾ ਕੋਈ ਵਿਰੋਧ ਕਰੇਗਾ। ਇਸ ਲਈ ਜੋ ਬਾਈਬਲ 'ਚ ਲਿਖਿਆ ਉਹ ਕਰਨਾ ਹੈ। ਅਸੀਂ ਬਾਈਬਲ ਤੋਂ ਬਾਹਰ ਹੋ ਕੇ ਕੁਝ ਨਹੀਂ ਕਰ ਸਕਦੇ। ਇਸ ਲਈ ਮੈਂ ਉਹਨਾਂ ਸਭ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਹਾਂ ਜਿਹੜੇ ਸੁਣ ਰਹੇ ਨੇ ਇਸ ਟਾਈਮ ਦੇ ਵਿੱਚ ਕਿ ਐਦਾਂ ਦੀਆਂ ਸਿੱਖਿਆਵਾਂ ਦੇ ਨਾਲ ਅਸੀਂ ਲੋਕਾਂ ਨੂੰ ਅੱਗੇ ਲੈ ਕੇ ਜਾਣਾ ਹੈ। ਦੇਖੋ, ਕਿਸੇ ਦੀ ਨਿੰਦਿਆ ਕਰਕੇ, ਕਿਸੇ ਨੂੰ ਠੇਸ ਪਹੁੰਚਾ ਕੇ ਅਸੀਂ ਅੱਗੇ ਨਹੀਂ ਆ ਸਕਦੇ। ਹੁਣ ਆਪਾਂ ਦੇਖਦੇ ਹਾਂ ਕਦੇ ਕਿਤੇ ਵਿਰੋਧ ਕੀਤਾ ਗਿਆ, ਕਦੇ ਕਿਤੇ ਤਿਆਗਿਆ ਗਿਆ, ਕਦੇ ਇਹ ਇਹ ਕੀਤਾ ਗਿਆ, ਉਹ ਕੀਤਾ ਗਿਆ, ਹਨਾ।
ਲੇਕਿਨ ਉਹ ਉਹ ਉਹਨਾਂ ਦੇ ਕਰਕੇ ਹੁੰਦਾ, ਉਹਨਾਂ ਦੇ ਕੰਮਾਂ ਦੇ ਕਰਕੇ ਵਿਰੋਧ ਹੁੰਦਾ ਹੈ। ਇੱਕ ਮੈਂ ਦੱਸਿਆ ਵੀ ਤਿੰਨ ਤਰ੍ਹਾਂ ਦਾ ਵਿਰੋਧ ਹੈ ਸਾਡਾ। ਇੱਕ ਇੱਕ ਸਾਡਾ ਪਰਮੇਸ਼ਰ ਵੱਲੋਂ ਵਿਰੋਧ ਹੁੰਦਾ ਹੈ, ਇੱਕ ਸ਼ੈਤਾਨ ਦੇ ਵੱਲੋਂ ਵਿਰੋਧ ਹੁੰਦਾ, ਇੱਕ ਸਾਡੇ ਵੱਲੋਂ ਵਿਰੋਧ ਹੁੰਦਾ ਹੈ। ਜਿਹੜਾ ਪਰਮੇਸ਼ਰ ਵੱਲੋਂ ਵਿਰੋਧ ਹੁੰਦਾ ਨਾ, ਉਹ ਵਿਰੋਧ ਹਮੇਸ਼ਾ ਲਈ ਉੱਚਾ ਉਠਾਉਂਦਾ ਹੈ ਵਿਰੋਧ। ਉਹ ਜਿਹੜਾ ਸਾਡੀ ਗਲਤੀ ਦੇ ਕਰਕੇ ਵਿਰੋਧ ਹੁੰਦਾ ਹੈ, ਉਹਦਾ ਨਾ ਪਰਮੇਸ਼ਰ ਵੱਲੋਂ ਸਪੋਰਟ ਹੁੰਦੀ ਹੈ, ਨਾ ਕਿਸੇ ਜੱਜ ਵੱਲੋਂ ਸਪੋਰਟ ਹੁੰਦੀ ਹੈ। ਜਦੋਂ ਪਰਮੇਸ਼ਰ ਵੱਲੋਂ ਵਿਰੋਧ ਹੋਏਗਾ ਤੇ ਜੱਜ ਵੀ ਉਹਦੀ ਹੈਲਪ ਕਰਨਗੇ ਔਰ ਵਕੀਲ ਵੀ ਉਹਦੀ ਹੈਲਪ ਕਰਨਗੇ। ਸ਼ੈਤਾਨ ਦੇ ਵੱਲੋਂ ਵਿਰੋਧ ਹੋਏਗਾ ਤੇ ਪਰਮੇਸ਼ਰ ਉਹਦੀ ਹੈਲਪ ਕਰੇਗਾ। ਤਾਰੀਫ ਕਰੋ ਪਰਮੇਸ਼ਰ ਦੀ, ਆਮੀਨ। ਇਸ ਲਈ ਇਹਨਾਂ ਚੀਜ਼ਾਂ ਦੇ ਉੱਪਰ ਅਸੀਂ ਧਿਆਨ ਦੇਣਾ ਪਊਗਾ ਆਪਾਂ ਨੂੰ, ਇਸ ਮਸੀਹੀਅਤ ਨੂੰ ਮਜ਼ਬੂਤ ਕਰਨ ਵਾਸਤੇ। ਇਹਨੂੰ।